ਬੈਠੇ ਭੈਣੋ ਤੇ ਭਰਾਵੋ, ਵੇਖੋ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਆਪਦੇ ਆਪਦੇ ਹਿਸਾਬ ਨਾਲ ਤੁਹਾਡੀਆਂ ਗੱਲਾਂ ਸਾਂਝੀਆਂ ਕੀਤੀਆਂ। ਇੱਕ ਤਾਂ ਜਿੰਨੀ ਕੁ ਆਪਣੇ ਜ਼ਿਲ੍ਹਾ ਪ੍ਰਧਾਨ ਨੇ ਕਿ ਦਿੱਲੀ ਕਿਉਂ ਨਹੀਂ ਗਏ, ਉਹਦਾ ਵਾਹਵਾ ਸਾਫ਼ ਕੀਤਾ। ਕੁਝ ਗੱਲ ਮੈਂ ਉਹਦੇ ਉੱਤੇ ਹੋਰ ਵੀ ਵੱਧ ਕਰਨੀ ਚਾਹੁੰਦਾ। ਜਿੰਨੇ ਭਰਾ ਤੁਸੀਂ ਬੈਠੇ ਹੋ, ਬਾਹਲਿਆਂ ਨੂੰ ਸਵਾਲ ਵੀ ਹੋ ਜਾਂਦਾ ਹੈ ਜਦੋਂ ਥੱਲੜਿਆਂ ਨੂੰ ਪੁੱਛਦਾ ਵੀ ਦਿੱਲੀ ਕਿਉਂ ਨਹੀਂ ਗਏ, ਜਾਂਦੇ ਉਹਨੂੰ ਹਿਸਾਬ ਨਹੀਂ ਲੱਗਦਾ ਵੀ ਹੁਣ ਕੀ ਕਹੀਏ, ਕੀ ਕਹੀਏ। ਉਹ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਦੇਖੋ, ਐਸਕੇਐਮ ਇੱਕ ਸੀ ਜਦੋਂ ਆਪਾਂ ਦਿੱਲੀ ਮੋਰਚਾ ਲਾਇਆ, ਇੱਕ ਤੋਂ ਦੋ ਕਿਹਨੇ ਬਣਾਏ? ਇਹ ਡੱਲੇਵਾਲ ਸਾਹਿਬ ਨੇ ਬਣਾਇਆ ਇੱਕ ਤੋਂ ਦੋ, ਤੇ ਤੀਜਾ ਬਣਾਉਣ ਦੀ ਖਾਤਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਤੀਜਾ ਉਹਨਾਂ ਨੇ ਬਣਾ ਲਿਆ। ਇਹ ਇੱਕ ਤੋਂ ਭਾਈ ਤਿੰਨ ਪਹਿਲਾਂ ਤਾਂ ਕਿਵੇਂ ਬਣ ਗਏ? ਪਹਿਲਾ ਸਵਾਲ ਤਾਂ ਇਹ ਹੀ ਹੈ। ਉਦੋਂ ਗਾਹਾਂ ਜੇ ਕਿਸੇ ਨੇ ਅੱਡ ਬਣਾ ਲਿਆ, ਉਹਦਾ ਅਧਿਕਾਰ ਹੈ, ਉਹਨੇ ਕਿਵੇਂ ਲੜਨਾ। ਇਹਦੇ ਸਾਨੂੰ ਕੋਈ ਇਤਰਾਜ਼ ਨਹੀਂ ਕਿ ਉਹਨਾਂ ਨੇ ਲੜਾਈ ਕਿੱਥੇ ਜਾ ਕੇ ਤੇ ਕਿਵੇਂ ਲੜਨੀ ਹੈ। ਉਦੋਂ ਗਾਹਾਂ ਵਾਲਾ ਸਵਾਲ ਹੈ ਕਿ ਭਾਈ ਜੇ ਇਹ ਅੱਡੋ ਅੱਡ ਹੈ, ਫਿਰ ਜਦੋਂ ਕੋਈ ਮੋਰਚਾ ਲਾਉਂਦਾ, ਘੋਲ ਕਰਦਾ, ਉਹਦੀ ਸਪੋਰਟ ਤੇ ਜਾ ਵੜਿਆ ਕਰਨ ਦੂਜੇ। ਜੇ ਉੱਥੇ ਦਿੱਲੀ ਵਾਲਿਆਂ ਨੇ ਹਰਿਆਣੇ ਦੇ ਬਾਰਡਰਾਂ ਤੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਦਾ ਮੈਂ ਵਿਸਤਾਰ ਨਹੀਂ ਜਾਂਦਾ, ਬਹੁਤ ਕਰ ਗਿਆ ਜ਼ਿਲ੍ਹਾ ਪ੍ਰਧਾਨ, ਉਹਦੇ ਨਾਲ ਮੇਰੀ ਸਹਿਮਤੀ ਹੈ, ਜਿਹਨੇ ਗੱਲਾਂ ਉਹਨੇ ਸਾਰੀਆਂ ਕਹੀਆਂ। ਤੇ ਆਪਾਂ ਸੜਕਾਂ ਤੇ ਬੈਠੇ ਉਹਦੀ ਸਪੋਰਟ ਦੇ ਵਿੱਚ
ਜੱਗੇ ਜੱਗੇ ਕੋਲੇ ਜਾ।
ਕਿੱਡਾ ਵੱਡਾ ਤੁਹਾਡਾ ਇਕੱਠ ਹੈ, ਕੱਲ ਨੂੰ ਤੁਹਾਨੂੰ ਹੋ ਸਕਦਾ ਤਿੰਨ ਵਜੇ ਸੁਨੇਹੇ ਮਿਲੇ ਹੋਣਗੇ। ਮੈਂ ਤਾਂ ਵਧਾਈ ਦਿੰਦਾ ਇਸ ਕਰਕੇ ਵੀ ਜੇ ਇੰਨੇ ਘੰਟਿਆਂ 'ਚ ਤੁਸੀਂ ਆਏ ਤਿਆਰ ਹੋ, ਫਿਰ ਰੌਲਾ ਨਹੀਂ, ਉਹ ਮੰਜ਼ਿਲ ਤੇ ਪਹੁੰਚ ਜਾਂਗੇ ਜਿੱਥੇ ਆਪਾਂ ਜਾਣਾ ਚਾਹੁੰਦੇ ਆ। ਜਿੱਥੇ ਸਾਡੇ ਪੁੱਤ ਧੀਆਂ ਦੀਆਂ ਰਫਲਾਂ ਸਾਡੇ ਕੰਨੀ ਨੇ, ਉਹਨਾਂ ਕੰਨੀ ਹੋਣਗੀਆਂ, ਉਸ ਮੰਜ਼ਿਲ ਤੇ ਪਹੁੰਚ ਜਾਂਗੇ। ਉਦੋਂ ਅਗਲੀ ਗੱਲ ਵੀ ਜਦੋਂ ਭਾਈ ਆਪਾਂ ਚੰਡੀਗੜ੍ਹ ਤਿੰਨ ਦਿਨ ਲਾਏ ਐਸਕੇਐਮ ਦੇ ਸੱਦੇ ਤੇ, ਉਦੋਂ ਇਹ ਜਥੇਬੰਦੀਆਂ ਨੇ ਭਾਈ ਬਿਆਨ ਵੀ ਨਹੀਂ ਦਿੱਤਾ। ਬਿਆਨ ਤਾਂ ਦਿੱਤਾ ਹੀ ਜਾ ਸਕਦਾ, ਬਿਆਨ ਤਾਂ ਜ਼ੋਰ ਨਹੀਂ ਲੱਗਦਾ, ਬਿਆਨ ਤਾਂ ਆਪਣੇ ਤੋਂ ਪਹਿਲਾਂ ਲੱਗਿਆ ਹੋਇਆ ਅਖਬਾਰਾਂ 'ਚ। ਉਦੋਂ ਗਾਹਾਂ ਤੁਹਾਨੂੰ ਪਤਾ ਹੋ ਆਪਣੀ ਇਕੱਲੀ ਜਥੇਬੰਦੀ ਨੇ ਪੰਜ ਦਿਨ ਜ਼ਿਲ੍ਹਾ ਹੈੱਡਕੁਆਟਰਾਂ ਤੇ ਲਾਏ ਆ। ਇਹਨਾਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਭਾਲੋ, ਕਿਸੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਦਿਖਾ ਦਿਓ।
ਉਹ ਭਾਈ, ਜੇ ਤੁਸੀਂ ਸਾਂਝ ਕਰਨੀ ਹੈ ਫਿਰ ਇੰਨਾ ਕੁ ਤਾਂ ਕਰ ਲਓ। ਆ ਜਿਹੜੇ ਬਾਰਡਰਾਂ ਤੇ ਐਡੀ ਵੱਡੀਆਂ ਰੋਕਾਂ ਖੜੀਆਂ ਕਰੀਆਂ, ਇਹ ਮੋਦੀ ਦੀ ਐਡੀ ਹਿੰਮਤ ਨਹੀਂ ਸੀ ਪੈਣੀ। ਇਹ ਹਿੰਮਤ ਵੀ ਤਾਂ ਪੈ ਗਈ ਕਿ ਇੱਕ ਸੰਯੁਕਤ ਮੋਰਚੇ ਤੋਂ ਤਿੰਨ ਥੜੇ ਬਣ ਗਏ ਪੰਜਾਬ 'ਚ, ਤਾਂ ਹਿੰਮਤ ਪਈ ਹੈ ਇਹ। ਭਾਈ, ਜੇ ਆਪਾਂ ਸਾਰੇ ਇਕੱਠੇ ਹੁੰਦੇ ਜਿਵੇਂ ਪਹਿਲਾਂ ਸੀ, ਫਿਰ ਆਪਾਂ ਇਕੱਠੇ ਨਹੀਂ ਸੀ ਜਾ ਸਕਦੇ ਜਿਵੇਂ ਪਹਿਲਾਂ ਦਿੱਲੀ ਗਏ ਆ। ਜਣਜੀ ਉਹਨੂੰ ਮੌਕਾ ਦਿੱਤਾ ਹੈ ਜੇ ਕਹਿਣਾ ਹੋਵੇ ਤਾਂ। ਹੁਣ ਇਸ ਗੱਲ ਨੂੰ ਜੇ ਆਪਾਂ ਪਿੰਡਾਂ 'ਚ ਜਿਹੜੇ ਭਰਾ ਸਾਡੇ ਇਸ ਗੱਲ ਦਾ ਸਵਾਲ ਕਰਦਾ, ਉਹਨੂੰ ਪੁੱਛੋ ਭਾਈ, ਇੱਕ ਤੋਂ ਤਿੰਨ ਕਿਹਨੇ ਬਣਾਤੇ? ਉਹਨਾਂ ਤੇ ਬਿਪਤਾ ਖੜੀ ਹੋਈ, ਅਸੀਂ ਤਾਂ ਆ ਗਏ ਸਪੋਰਟ ਤੇ। ਜਿੰਨੇ ਮੋਰਚੇ ਸੀ ਲਾਇਆ, ਉਹ ਦੱਸੋ ਸਾਨੂੰ, ਕੋਈ ਬਿਆਨ ਹੀ ਦਿਖਾ ਦਿਓ, ਅਸੀਂ ਮੰਨ ਲਈਏ ਵੀ ਯਾਰ ਚੰਗੀ ਗੱਲ ਆ, ਧੰਨਵਾਦ, ਅਸੀਂ ਤਾਂ ਧੰਨਵਾਦ ਕਰਾਂਗੇ।